ਸੋ ਔਨ ਡਿਮਾਂਡ ਆ ਤੁਸੀਂ ਦੇਖ ਰਹੇ ਹੋਗੇ, ਆਇਆ ਬੜਾ ਕੁਝ ਹੈ, ਇੱਧਰ ਵੀ ਪਿਆ, ਇੱਧਰ ਵੀ ਪਿਆ।
ਆਲਮੋਸਟ ਅੱਧ
ਜਿਹੜੀ ਵੀਡੀਓ ਨਾ, ਸਾਰੀ ਵੀਡੀਓ ਹੀ ਧਮਾਕਾ ਵੀਡੀਓ ਹੈ। ਜਿਹੜੇ ਦੁਪੱਟਾ ਸੂਟਸ ਤੁਹਾਨੂੰ ਦਿਖਾਉਣੇ ਆ ਨਾ ਅੱਜ, ਜ਼ਿਆਦਾ ਸਾਰੇ ਪਿਓਰ ਦੇ ਦੁਪੱਟਿਆਂ ਵਾਲੇ, ਰਿਓਨ ਫੈਬਰਿਕ ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ, ਠੀਕ ਹੈ।
ਪਿਓਰ
ਆ ਦੇਖੋ, ਲੰਬੇ ਤੋਂ ਲੰਬਾ ਬੰਦਾ ਵੀ ਇਹਨੂੰ ਆਰਾਮ ਨਾਲ ਵੇਅਰ। ਮੈਂ ਤੁਹਾਨੂੰ ਲਾਗਿਓ ਦਿਖਾ ਰਹੀ ਹਾਂ, ਡਿਜ਼ਾਈਨਿੰਗ ਦੇ ਦੂਰੋਂ ਪਹਿਲਾਂ ਦਿਖਾ ਰਹੀ ਸੀ ਕਿ ਪਤਾ ਲੱਗ ਜਾਏ ਸਟਿਚ ਤੋਂ ਬਾਅਦ ਕੀ ਹੋਏਗਾ।
ਕਰ ਸਕਦਾ।
ਮਿਰਰ ਲੱਗੇ ਹੋਏ ਨੇ ਤੇ ਆ ਜਿਹੜੇ ਤੁਹਾਨੂੰ ਆ ਵਾਈਟ ਵਾਈਟ ਜੇ ਦਿਖ ਰਹੇ ਆ ਨਾ, ਆਹ ਦੇਖੋ, this is thread, thread ਦੇ ਨਾਲ ਆ ਵਰਕ ਹੋਇਆ ਹੋਇਆ। ਆ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ ਜੀ। ਆਫ ਵਾਈਟ ਕਲਰ, ਆ ਦੇਖੋ, ਏਦਾਂ ਪੂਰਾ ਸੈਂਟਰ ਚ ਆ ਜਾਏਗਾ ਆਹ ਵਾਲਾ ਪੈਨਲ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਸਾਰੇ? ਠੀਕ ਠਾਕ ਹੀ ਹੋਵੋਗੇ ਔਰ ਠੀਕ ਠਾਕ ਹੀ ਰਹੋ, ਠੀਕ ਹੈ ਜੀ। ਸੋ ਵੀਡੀਓ ਥੋੜੀ ਲੇਟ ਹੋ ਗਈ। ਕੀ ਹੁੰਦਾ ਹੈ ਨਾ ਕਿ ਵੀਡੀਓ ਉਦੋਂ ਲੈ ਕੇ ਆਉਣ ਦਾ ਮੇਰਾ ਮਨ ਹੁੰਦਾ ਜਦੋਂ ਸਾਡੇ ਕੋਲ ਕੁਝ ਐਕਸਾਈਟਿੰਗ ਹੈ ਨਾ, ਕੁਝ ਧਮਾਕਾ, ਕੁਝ ਅਲੱਗ-ਅਲੱਗ ਚੀਜ਼ਾਂ ਆਈਆਂ ਹੋਣ ਸਾਡੇ ਕੋਲ, ਤੇ ਫਿਰ ਮੈਨੂੰ ਹੁੰਦਾ ਕਿ ਫਿਰ ਵੀਡੀਓ 'ਚ ਤੁਹਾਨੂੰ ਕੁਝ ਨਵਾਂ ਦੇਖਣ ਨੂੰ ਮਿਲ ਜਾਂਦਾ ਹੈ, ਹਨਾ। ਸੋ ਔਨ ਡਿਮਾਂਡ ਆ ਤੁਸੀਂ ਦੇਖ ਰਹੇ ਹੋਵੋਗੇ, ਆਇਆ ਬੜਾ ਕੁਝ ਹੈ। ਆਲਮੋਸਟ ਅੱਜ ਜਿਹੜੀ ਵੀਡੀਓ ਨਾ, ਸਾਰੀ ਵੀਡੀਓ ਹੀ ਧਮਾਕਾ ਵੀਡੀਓ ਹੈ, ਕਿਉਂਕਿ ਜਦੋਂ ਵੀ ਨਵੀਂ ਕਲੈਕਸ਼ਨ ਆਉਂਦੀ ਹੈ ਨਾ ਤੇ ਅਸੀਂ ਇਹੀ ਕੋਸ਼ਿਸ਼ ਕਰਦੇ, ਕਿਉਂਕਿ ਹੁਣ ਸਾਨੂੰ ਜਿਹੜੀ ਡਿਮਾਂਡ ਇਹ ਆ ਰਹੀ ਹੈ ਕਿ ਜਿਹੜੇ ਜੌਬ ਵਾਲੇ ਵੀ ਨੇ ਜਾਂ ਕਿੱਦਾਂ ਵੀ ਕਿੱਦਾਂ, ਹੁਣ ਜਿੱਦਾਂ ਅੱਗੇ ਗਰਮੀ ਆ ਗਈ, ਬਹੁਤ ਜ਼ਿਆਦਾ ਗਰਮੀ ਆ, ਹਨਾ, ਤੇ ਉਹਦੇ ਵਾਂਟ ਕਿ ਸਾਨੂੰ ਦੁਪੱਟਾ ਸੂਟ ਕਾਟਨ ਵਾਲੇ ਜਿਹੜੇ ਜਾਂ ਪਿਓਰ ਦੇ ਦੁਪੱਟੇ ਜਿਹੜੇ ਬੜੇ ਮਤਲਬ ਟੱਚ ਵੀ ਹੋਣ ਤੇ ਸਾਨੂੰ ਬਿਲਕੁਲ ਗਰਮੀ ਨਾ ਲੱਗੇ, ਹਨਾ, ਵੀ ਐਦਾਂ ਦੇ ਉਹ ਪਹਿਲਾਂ ਹੀ ਤਿਆਰੀ ਕਰ ਰਹੇ ਨੇ ਕਿ ਗਰਮੀ ਤੇ ਆਉਣੀ ਹੈ, ਹਨਾ, ਤੇ ਉਹ ਪਹਿਲਾਂ ਹੀ ਤਿਆਰੀ ਕਰ ਰਹੇ ਨੇ ਕਿ ਅਸੀਂ ਉਹ ਵਾਲੇ ਸੂਟ ਸਾਨੂੰ ਤੁਸੀਂ ਦਿਓ ਕਿ ਜਿਹੜੇ ਬੜੇ ਕੰਫਰਟੇਬਲ ਹੋਣ, ਈਜ਼ੀ ਟੂ ਵੇਅਰ ਹੋਣ, ਹਨਾ। ਕੋਸ਼ਿਸ਼ ਕੀਤੀ ਹੈ ਕਿ ਬਹੁਤ ਹੀ ਗੁੱਡ ਗੁੱਡ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਹਾਂ, ਠੀਕ ਹੈ। ਮੈਚਿੰਗ ਤੇ ਸਾਡੇ ਕੋਲ ਬਹੁਤ ਪਏ ਹੋਏ ਨੇ, ਉਹ ਦਿਖਾ ਨਹੀਂ ਸਕਦੇ ਆਪਾਂ, ਉਹ ਰੈਂਡਮਲੀ ਕੁਝ ਕੁਝ ਅਸੀਂ ਸ਼ਾਰਟਸ ਪਾ ਦਿੰਦੇ ਹੁੰਦੇ ਆ, ਠੀਕ ਹੈ। ਸੋ ਸਟਾਰਟ ਕਰ ਰਹੇ ਹਾਂ। ਜਿਹੜੇ ਦੁਪੱਟਾ ਸੂਟਸ ਤੁਹਾਨੂੰ ਦਿਖਾਉਣੇ ਆ ਨਾ ਅੱਜ, ਜ਼ਿਆਦਾ ਸਾਰੇ ਪਿਓਰ ਦੇ ਦੁਪੱਟਿਆਂ ਵਾਲੇ ਹੋਣਗੇ, ਠੀਕ ਹੈ। ਤੇ ਨਾ ਇਹ ਚਾਰ ਚਾਰ ਕਲਰ ਅਵੇਲੇਬਲ ਹੋਣਗੇ, ਠੀਕ ਹੈ ਜੀ। ਰੈਡੀ ਸੂਟਸ ਨੇ ਤੇ ਬਹੁਤ ਸੋਹਣਾ ਪੀਸ ਹੈ ਇਹ, ਤੁਹਾਨੂੰ ਪੂਰਾ ਖੋਲ ਕੇ ਦਿਖਾਉਣੇ ਆ ਜੀ। ਨਾਲੇ ਸੱਚ thank you ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ thank you ਸਾਨੂੰ ਇੰਨਾ ਜ਼ਿਆਦਾ ਸਪੋਰਟ ਕਰਨ ਲਈ, ਇੰਨਾ ਜ਼ਿਆਦਾ ਪਿਆਰ ਕਰਨ ਲਈ। ਭੁੱਲ ਹੀ ਗਈ ਸੀਗੀ ਮੈਂ ਇਹ ਵੀਡੀਓ ਕਿੱਦਾਂ ਸ਼ੁਰੂ ਕਰਤੀ ਆਪਾਂ, ਹਨਾ। ਤੇ ਆਹ ਦੇਖੋ, ਵੈਰੀ ਬਿਊਟੀਫੁਲ ਪੀਸ, ਇਹ ਨਾ ਬਲੂ ਕਲਰ ਆ, navy blue colour, pure rayon fabric ਹੈ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਹਨੂੰ, ਠੀਕ ਹੈ। ਆ ਦੇਖੋ, ਲੰਬੇ ਤੋਂ ਲੰਬਾ ਬੰਦਾ ਵੀ ਇਹਨੂੰ ਆਰਾਮ ਨਾਲ ਵੇਅਰ ਕਰ ਸਕਦਾ ਹੈ, ਸਾਈਜ਼ ਦਾ ਲੰਬਾਈ ਦਾ ਕੋਈ ਇਸ਼ੂ ਨਹੀਂ ਆਉਣਾ, ਲੈਂਥ ਦਾ, ਠੀਕ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਤੁਹਾਨੂੰ ਆ ਦੂਰੋਂ ਵੀ ਦਿਖਾਤਾ ਹੈ ਕਿ ਇਹਦਾ ਡਿਜ਼ਾਈਨ ਏਦਾਂ ਆਏਗਾ, ਠੀਕ ਹੈ। ਲਾਗਿਓ ਵੀ ਦਿਖਾ ਰਹੇ ਹਾਂ। ਆ ਦੇਖੋ, ਬਹੁਤ ਪਿਆਰਾ ਪੀਸ ਹੈ ਇਹ, ਆ ਪੂਰਾ ਏਦਾਂ ਥੱਲੇ ਆਏਗਾ ਆ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਜੀ, ਨੇਵੀ ਬਲੂ ਕਲਰ, ਇੱਕਦਮ ਐਂਡ ਸੌਫਟ ਜਿਹਾ, ਮੂੰਹ ਤੇ ਵੀ ਲਾ ਰਹੇ ਆ ਨਾ ਤੇ ਮਤਲਬ ਵੈਰੀ ਸੌਫਟ, ਬਹੁਤ ਪਿਆਰਾ ਕੱਪੜਾ ਹੈ, ਠੀਕ ਹੈ। This is front, ਠੀਕ ਹੈ। ਆ ਇੱਧਰ ਸਾਈਡ ਤੇ ਬਾਹਾਂ ਆ ਜਾਣੀ ਹੈ, ਤੁਹਾਨੂੰ ਲਾ ਕੇ ਦਿਖਾ ਦਿੰਦੀ ਹਾਂ। ਆ ਦੇਖੋ, ਇਹ ਏਦਾਂ ਬਾਹਾਂ ਨਿਕਲ ਜਾਣੀ ਹੈ, ਠੀਕ ਹੈ। ਤੇ ਇਹਨਾਂ ਦਾ ਪ੍ਰਿੰਟ ਬੜਾ ਪਿਆਰਾ ਹੈ ਇਹਦਾ। ਔਰ ਇਹ ਆਏਗੀ ਇਹਦੀ ਬੈਕ, ਬੈਕ ਦੇ ਵੀ ਇਦਾਂ ਘੇਰੇ ਦੇ ਪਿੱਛੇ ਥੱਲੇ ਡਿਜ਼ਾਈਨ ਹੈਗਾ, ਠੀਕ ਹੈ। ਬਹੁਤ ਸੋਹਣਾ ਖੁੱਲਾ ਡੁੱਲਾ ਢਾਈ ਮੀਟਰ ਹੈਗਾ ਫੈਬਰਿਕ ਰਨਿੰਗ ਚ, ਖੁੱਲਾ ਡੁੱਲਾ ਢਾਈ metre, plain bottom, pure cotton ਢਾਈ ਮੀਟਰ ਔਰ ਪਿਓਰ ਦਾ ਦੁਪੱਟਾ ਹੈ ਜੀ ਇਹਦਾ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਖੁੱਲਾ ਡੁੱਲਾ ਦੁਪੱਟਾ ਹੈ। ਆ ਦੇਖੋ, ਜਿਹੜਾ ਮੈਂ ਖੁਦ ਆਪਣੇ ਸੂਟ ਨਾਲ ਵੇਅਰ ਕੀਤਾ ਹੋਇਆ ਹੈ ਵੀ ਢਾਈ ਹੈ ਔਰ ਆ ਦੇਖੋ, ਆ ਵੀ ਲਿੱਤਾ ਹੋਇਆ ਹੈ ਮੈਂ ਨਾਲ, ਛੋਟਾ ਨਹੀਂ ਹੈਗਾ ਦੁਪੱਟਾ, ਢਾਈ ਹੀ ਹੈ। ਢਾਈ ਤੋਂ ਥੋੜਾ ਬਹੁਤਾ ਡਿਫਰੈਂਸ ਹੋ ਸਕਦਾ ਬਟ ਢਾਈ ਹੀ ਹੈ, ਠੀਕ ਹੈ। ਆ ਦੇਖੋ, ਬਹੁਤ ਪਿਆਰਾ ਪਿਓਰ ਦਾ ਦੁਪੱਟਾ ਹੈ, ਲਾ ਕੇ ਦਿਖਾ ਰਿਹਾ ਤੁਹਾਨੂੰ। ਆ ਦੇਖੋ, ਵਿਦ ਬਿਊਟੀਫੁਲ ਪ੍ਰਿੰਟਿੰਗ, ਜਿੱਦਾਂ ਪੈਚ ਵਰਕ ਹੋਏ ਹੁੰਦੇ ਉਸ ਤਰੀਕੇ ਦੀ ਪ੍ਰਿੰਟਿੰਗ ਹੋਈ ਹੋਈ ਹੈ, ਠੀਕ ਹੈ ਜੀ। ਤੁਹਾਨੂੰ ਸਿਰਫ ਤੇ ਸਿਰਫ ਚੌਦਾਂ ਨੱਬੇ ਦਾ, ਠੀਕ ਹੈ, with pure dupatta, beautiful print, Swarovski ਕਿਤੇ ਨਾ ਕਿਤੇ ਯੂਜ਼ ਹੋਈ ਹੋਈ ਹੈ, ਠੀਕ ਹੈ। ਸੂਟ ਦਾ ਜਿਹੜਾ ਕਾਸਟ ਹੈਗਾ ਓਨਲੀ ਚੌਦਾਂ ਨੱਬੇ ਦਾ, ਠੀਕ ਹੈ ਜੀ, ਸਿਰਫ ਚੌਦਾਂ ਨੱਬੇ ਦਾ ਸੂਟ ਹੈ, ਠੀਕ ਹੈ। ਅੱਗੇ ਅੱਗੇ ਵੀਡੀਓ 'ਚ ਜੁੜੇ ਰਹੋ ਕਿਉਂਕਿ ਆਲਵੇਜ਼ ਜਿੱਦਾਂ ਅਸੀਂ ਕਰੀਦਾ ਹੈ ਕਿ ਹੁਣ ਵੈਸੇ ਜਿੰਨੇ ਵੀ ਸੂਟ ਦਿਖਾਉਣੇ ਤੁਹਾਨੂੰ ਸਾਰੇ ਧਮਾਕੇ ਵਾਲੇ ਹੀ ਹੋਣੇ ਆ, ਲੇਕਿਨ ਵੀਡੀਓ ਦੇ ਲਾਸਟ ਵਿੱਚ ਤੇ ਫਿਰ ਕਰੀਦਾ ਹੀ ਹੈ ਨਾ ਧਮਾਕਾ, ਹਨਾ। ਤੇ ਇਦਾਂ ਨਹੀਂ ਕਰਨਾ ਆਪਾਂ ਕਿ ਆਪਾਂ ਵੀਡੀਓ ਲਾਸਟ ਕਰ ਲਈਏ, ਉਹ ਵੀ ਗੱਲ ਨਹੀਂ ਹੁੰਦੀ, ਪੂਰੀ ਵੀਡੀਓ ਦੇਖਣੀ ਹੁੰਦੀ ਹੈ, ਠੀਕ ਹੈ, ਕਿਉਂਕਿ ਬਣਾਈ ਤੇ ਤੁਹਾਡੇ ਲਈ ਹੈ ਨਾ ਯਾਰ, ਤੁਸੀਂ ਪੂਰੀ ਵੀਡੀਓ ਦੇਖੋ ਤੇ ਫਿਰ ਉਹਦੇ ਪ੍ਰਾਈਸਿਸ ਵੀ ਅਸੀਂ ਤਾਂ ਹੀ ਮੈਂਸ਼ਨ ਕਰੀਦੇ ਆ ਕਿ ਕਸਟਮਰ ਨੂੰ ਕੋਈ ਦਿੱਕਤ ਨਾ ਆਏ, ਠੀਕ ਹੈ। ਤੇ ਇਹਦੇ 'ਚ ਸਰ ਤੁਹਾਨੂੰ ਰੰਗ ਦਿਖਾ ਦਿੰਨੀ ਹੈ ਮੈਂ। ਆ ਜਿਹੜਾ ਇੱਕ ਖੋਲ ਕੇ ਦਿਖਾਇਆ ਤੁਹਾਨੂੰ ਉਹ ਹੈਗਾ ਜੇ ਨੇਵੀ ਬਲੂ ਕਲਰ, ਠੀਕ ਹੈ। ਇਹ ਹੈਗਾ ਜੀ ਇਹਨਾਂ ਦੇ ਨਾ ਆਹ ਵਾਲੀ ਜਿਹੜਾ ਪੈਨਲ ਆ, ਡਿਜ਼ਾਈਨਿੰਗ ਆ, ਸੇਮ ਹੀ ਆਏਗੀ ਔਰ ਆਹ ਜਿਹੜੀ ਚੀਜ਼ ਹੈ this is ਕਾਫੀ, ਠੀਕ ਹੈ, ਡਾਰਕ ਕਾਫੀ, ਬਾਕੀ ਸੇਮ ਹੀ ਆਏਗਾ। ਬਾਟਮ ਦਾ ਕਲਰ ਚੇਂਜ ਹੋ ਜਾਏਗਾ ਤੇ ਦੁਪੱਟੇ ਦਾ ਕਲਰ ਚੇਂਜ ਹੋ ਜਾਏਗਾ। ਆਹ ਵਾਲਾ ਜਿਹੜਾ ਵਰਕ ਆ ਇਹ ਸਾਰਿਆਂ ਦੇ ਸੇਮ ਆਏਗਾ। ਇਹ ਹੈਗਾ ਜੇ ਵਾਈਨ ਕਲਰ, ਠੀਕ ਹੈ, ਡਿਜ਼ਾਈਨਿੰਗ ਸੇਮ। ਤੁਹਾਨੂੰ ਕਲਰ ਦਿਖਾਤੇ ਹੈ, ਚਾਰ ਕਲਰ ਹੈਗੇ ਨੇ, ਠੀਕ ਹੈ। ਜਿਹੜੇ ਵੀ ਸੂਟ ਆ ਦਿਖਾਵਾਂਗੇ ਸਭ 'ਚ ਚਾਰ ਚਾਰ ਕਲਰ ਹੋਣਗੇ। ਇੱਕ ਖੋਲ ਕੇ ਡਿਜ਼ਾਈਨਿੰਗ ਦਿਖਾਤੀ ਹੈ, this is black, ਠੀਕ ਹੈ। ਠੀਕ ਹੈ ਜੀ, ਹੁਣ ਅਗਲਾ ਦਿਖਾ ਰਹੇ ਹਾਂ, ਇਹ ਵੀ ਮੈਂ ਇੱਕ ਪੀਸ ਖੋਲ ਕੇ ਦਿਖਾ ਦੂੰਗੀ ਤੁਹਾਨੂੰ। ਇਹ ਹੈਗਾ ਜੇ pure cotton, ਠੀਕ ਹੈ, ਔਰ ਇਹਦੇ ਨਾਲ ਜਿਹੜਾ ਦੁਪੱਟਾ ਹੋਏਗਾ ਉਹ ਹੋਏਗਾ pure cotton ਦਾ ਹੀ। ਉਹਦੇ ਨਾਲ ਪਿਓਰ ਦਾ ਦੁਪੱਟਾ ਸੀਗਾ ਸ਼ਿਫੋਨ ਦਾ, ਔਰ ਇਹਦੇ ਨਾਲ ਤੁਹਾਨੂੰ pure cotton ਦਾ ਦੁਪੱਟਾ ਮਿਲੇਗਾ। ਇਹ ਕਲਰ ਹੈਗਾ ਜੇ ਪੀਚ ਕਲਰ ਹੈ, ਬੜਾ ਹੀ ਪਿਆਰਾ, ਠੀਕ ਹੈ। ਇਹਦਾ ਵੀ ਤੁਹਾਨੂੰ ਦਿਖਾ ਰਹੇ ਹਾਂ, ਦੂਰੋਂ ਡਿਜ਼ਾਈਨ ਦਿਖਾ ਰਹੀ ਹਾਂ, ਫਿਰ ਲਾਗਿਓਂ ਵੀ ਦਿਖਾ ਰਹੇ ਹਾਂ। ਦੇਖੋ, ਇਹਦੇ ਗਲੇ ਉੱਪਰ ਏਦਾਂ ਐਮਬ੍ਰੋਇਡਰੀ ਦਾ ਪੈਨਲ ਆ ਜਾਏਗਾ, ਠੀਕ ਹੈ, ਔਰ ਲੈਂਥ ਦਾ ਇਹਦਾ ਵੀ ਕੋਈ ਇਸ਼ੂ ਨਹੀਂ ਹੈਗਾ, ਦੇਖੋ, ਠੀਕ ਹੈ, ਲਾਗੇ ਦਿਖਾ ਰਹੇ ਹਾਂ।
ਆ ਦੇਖੋ, ਠੀਕ ਹੈ, ਬਿਊਟੀਫੁਲ ਪ੍ਰਿੰਟ, ਬ੍ਰਾਂਡ ਦੇ ਸੂਟ ਨੇ, ਠੀਕ ਹੈ ਜੀ। ਆ ਦੇਖੋ, ਇਹਦਾ ਗਲੇ ਤੇ ਪੱਟੀ ਆ ਜਾਏਗੀ ਇਹਦੇ ਏਦਾਂ, ਠੀਕ ਹੈ, ਔਰ ਬਾਕੀ ਥੱਲੇ ਤੱਕ ਏਦਾਂ ਪੂਰਾ ਪ੍ਰਿੰਟ ਹੈ, ਆਲ ਓਵਰ ਸੂਟ ਹੈ। ਬੈਕ ਤੇ ਵੀ ਇਦਾਂ ਹੀ ਇਹਦੇ, ਠੀਕ ਹੈ। ਆ ਦੇਖੋ, ਤੇ bottom pure cotton, pure cotton ਦੀ ਬਾਟਮ ਆਏਗੀ, ਠੀਕ ਹੈ। ਨੋ ਮਿਕਸਿੰਗ, ਕੋਈ ਮਿਕਸਿੰਗ ਨਹੀਂ ਹੈਗੀ, ਪਿਓਰ ਕਾਟਨ ਮਤਲਬ ਪਿਓਰ ਕਾਟਨ। ਔਰ ਇਹਦਾ ਦੁਪੱਟਾ ਦੇਖੋ, it's beautiful block print ਨਹੀਂ ਹੋਇਆ ਹੁੰਦਾ ਉਹ ਹੈ, ਠੀਕ ਹੈ, not block paint, block print the pattern ਹੈ, ਪ੍ਰਿੰਟ ਹੀ ਹੈ, ਬਟ ਕੈਰੀ ਕਰਾਂਗੇ ਇਹਨੂੰ ਤੇ ਆ ਦੇਖੋ, ਖੁੱਲਾ ਡੁੱਲਾ, ਢਾਈ ਤੋਂ ਥੋੜਾ ਜਿਹਾ ਛੋਟਾ ਹੋਏਗਾ, ਬਹੁਤ ਜ਼ਿਆਦਾ ਛੋਟਾ ਨਹੀਂ ਹੈ। ਆ ਦੇਖੋ, ਠੀਕ ਹੈ ਜੀ, ਬਿਊਟੀਫੁਲ ਸੂਟ, ਠੀਕ ਹੈ। ਔਰ ਇਹ ਤੁਹਾਨੂੰ ਕਾਸਟ ਕਰਨਾ ਹੈ ਸਿਰਫ ਤੇ ਸਿਰਫ ਟ੍ਰਿਪਲ ਨਾਈਨ ਦਾ, ਠੀਕ ਹੈ ਜੀ, ਓਨਲੀ ਟ੍ਰਿਪਲ ਨਾਈਨ ਦਾ, ਠੀਕ ਹੈ। ਉਹ ਤੁਹਾਨੂੰ ਪੀਚ ਕਲਰ ਦਿਖਾਤਾ, ਇਹਦੇ 'ਚ ਹੁਣ ਜਿਹੜੇ ਬਾਕੀ ਦੇ ਕਲਰਸ ਨੇ, this is grey, ਆ ਗ੍ਰੇ ਕਲਰ ਹੈ, ਲਾਰਜ ਸਟੀਲ ਗ੍ਰੇ ਕਲਰ, ਠੀਕ ਹੈ। This is green, ਔਰ ਇੱਕ ਇਹਦੇ 'ਚ ਹੈਗਾ ਜੇ ਪਿੰਕ, ਠੀਕ ਹੈ ਜੀ, ਇੱਕ ਆ ਪਿੰਕ ਕਲਰ ਹੈ ਇਹਦਾ ਇਹਦਾ ਪਿੰਕ ਕਲਰ ਉੱਪਰ ਗਲੇ ਉੱਪਰ ਐਸ ਕਲਰ ਦੇ ਨਾਲ ਐਮਬ੍ਰੋਇਡਰੀ ਹੋਈ ਹੋਈ ਹੈ, ਠੀਕ ਹੈ। ਦੁਪੱਟੇ ਸਾਰਿਆਂ ਦੇ ਉਹੀ ਅੱਛੀ ਡਿਜ਼ਾਈਨਿੰਗ ਹੋਏਗੀ, ਜਿਹੜੇ ਜਿਹੜੇ ਕਲਰਸ ਇਹ 'ਚ ਯੂਜ਼ ਹੋਏ ਹੋਏ ਨੇ ਉਹਦੇ ਅਕੋਰਡਿੰਗ ਹੋਏਗੀ, ਠੀਕ ਹੈ ਜੀ। ਸੋ ਇਹ ਹੋ ਗਿਆ ਟ੍ਰਿਪਲ ਨਾਈਨ ਦੇ, ਠੀਕ ਹੈ। ਅਗਰ ਤੁਸੀਂ ਸਾਡੇ ਕੋਲ ਪਹਿਲੀ ਵਾਰੀ ਸ਼ਾਪਿੰਗ ਕਰ ਰਹੇ ਹੋ ਤੇ ਤੁਹਾਨੂੰ ਸਭ ਨੂੰ ਪਤਾ ਹੈ ਜਾਂ ਤਾਂ ਤੁਹਾਡੀ ਸ਼ਿਪਿੰਗ ਫ੍ਰੀ ਹੁੰਦੀ ਹੈ, ਨਾਰਮਲੀ ਤੇ ਸ਼ਿਪਿੰਗ ਹੀ ਫ੍ਰੀ ਕਰੀਦੀ ਹੈ, ਠੀਕ ਹੈ। ਤੇ ਜਿੱਦਾਂ ਕੋਈ ਲੋਕਲ ਨੇ ਸਾਡੇ ਕੋਲ, ਅਗਰ ਉਹਨਾਂ ਦੀ ਸ਼ਿਪਿੰਗ ਨਹੀਂ ਲੱਗ ਰਹੀ ਤੇ ਫਿਰ ਹੰਡਰਡ ਰੁਪੀਸ ਆਫ ਹੋਏਗਾ, ਠੀਕ ਹੈ। ਕਈ ਵਾਰੀ ਸ਼ਿਪਿੰਗ ਜ਼ਿਆਦਾ ਹੁੰਦੀ ਹੈ, ਫਿਰ ਉਹਦੇ ਚੋਂ ਹੰਡਰਡ ਹੀ ਆਫ ਹੋਏਗਾ, ਫਸਟ ਪਰਚੇਜ਼ ਉੱਪਰ ਹੰਡਰਡ ਆਫ ਹੋਏਗਾ, ਠੀਕ ਹੈ ਜੀ। ਹੁਣ ਆ ਜਿਹੜੇ ਨੇ ਬਹੁਤ ਸੋਹਣੇ ਪੀਸਿਸ ਨੇ, ਇਹ ਹਰ ਵਾਰੀ ਗਰਮੀਆਂ 'ਚ ਨਾ ਜਿੰਨੀ ਵਾਰੀ ਵੀ ਡਿਮਾਂਡ ਆਂਦੀ ਹੈ ਨਾ, ਇਹ ਨਿਕਲ ਜਾਂਦੇ ਨੇ ਬਹੁਤ ਜਲਦੀ। This is Jaipuri suits ਔਰ ਪਿਓਰ ਕਾਟਨ। ਇਹਨਾਂ ਦੇ ਉੱਤੇ ਜਿਹੜੀ ਕਾਟਨ ਯੂਜ਼ ਕੀਤੀ ਹੁੰਦੀ ਹੈ ਨਾ, ਐਕਚੁਅਲੀ ਬਹੁਤ ਹੀ ਵਧੀਆ, ਬੜੀ ਸੌਫਟ ਹੁੰਦੀ ਹੈ ਔਰ ਕਲਰਸ ਬੜੇ ਪਿਆਰੇ ਹੁੰਦੇ ਨੇ ਔਰ ਕਿਤੇ ਨਹੀਂ ਜਾਣੇ ਇਹ ਕਲਰਸ। ਆ ਦੇਖੋ, ਐਦਾਂ ਆਏਗਾ, ਇਹਦਾ ਗਲਾ ਬਣਿਆ ਹੋਇਆ। This is embroidery, ਮੈਂ ਤੁਹਾਨੂੰ ਲਾਗਿਓਂ ਦਿਖਾ ਰਹੀ ਹਾਂ, ਡਿਜ਼ਾਈਨਿੰਗ ਦੇ ਦੂਰੋਂ ਪਹਿਲਾਂ ਦਿਖਾ ਰਹੀ ਸੀ ਕਿ ਪਤਾ ਲੱਗ ਜਾਏ ਸਟਿਚ ਤੋਂ ਬਾਅਦ ਕੀ ਹੋਏਗਾ। ਦੇਖੋ, ਬਹੁਤ ਸੋਹਣਾ ਪੀਸ ਹੈ, ਠੀਕ ਹੈ, ਖੁੱਲਾ ਡੁੱਲਾ ਢਾਈ ਮੀਟਰ ਕੱਟ ਹੈ, ਠੀਕ ਹੈ। ਉਹਦੇ ਤੇ ਐਮਬ੍ਰੋਇਡਰੀ ਹੋਈ ਹੋਈ ਹੈ ਬਹੁਤ ਸੋਹਣੀ, ਠੀਕ ਹੈ ਜੀ। ਬੈਕ ਇਹਦੀ ਇਦਾਂ ਹੀ ਆਏਗੀ ਪਲੇਨ, ਤੇ ਆ ਆਏਗੀ ਜੀ ਇਹਦੀ ਬਾਟਮ, ਅੱਛਾ, ਇਹ ਢਾਈ ਢਾਈ ਮੀਟਰ ਹੈਗਾ ਹੈ ਪੂਰਾ ਕੱਟ, ਠੀਕ ਹੈ ਜੀ। ਢਾਈ ਮੀਟਰ ਸ਼ਰਟ ਤੇ ਢਾਈ ਮੀਟਰ ਹੀ ਬਾਟਮ। ਆ ਦੇਖੋ, ਬਾਟਮ ਦਾ ਪ੍ਰਿੰਟ ਦੇਖੋ, ਜਿੱਦਾਂ ਅਜਰਕ ਪ੍ਰਿੰਟਸ ਨਹੀਂ ਆਉਂਦੇ ਉਦਾਂ ਹੈ। ਬੜਾ ਹੀ ਪਿਆਰਾ ਪ੍ਰਿੰਟ ਹੈ, pure cotton ਹੈ ਇੱਕਦਮ। ਆ ਦੇਖੋ ਨਾ ਹੱਥ 'ਚ, ਔਰ ਟਰਾਂਜ਼ੀ ਨਹੀਂ ਹੈਗੀ, ਇਹਦੇ ਥੱਲੇ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਆ ਦੇਖੋ, ਬਿਲਕੁਲ ਟਰਾਂਜ਼ੀ ਨਹੀਂ ਹੈਗੀ, ਇਹਦੇ ਥੱਲੇ ਤੁਹਾਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਤੇ ਇਹ ਆਏਗਾ ਇਹਦਾ ਦੁਪੱਟਾ, ਉਹ ਵੀ ਖੁੱਲਾ ਡੁੱਲਾ ਹੈ ਜੀ। ਆ ਦੇਖੋ, ਪੂਰਾ ਖੁੱਲਾ ਡੁੱਲਾ ਕੱਟ, ਢਾਈ ਮੀਟਰ ਦੁਪੱਟਾ, ਬਹੁਤ ਸੋਹਣਾ ਪੀਸ। ਇਹ ਪੂਰਾ ਢਾਈ ਮੀਟਰ ਹੈਗਾ ਦੁਪੱਟਾ ਵਾਲਾ, ਠੀਕ ਹੈ ਜੀ। ਤੇ ਇਹ ਤੁਹਾਨੂੰ ਆਣਾ ਹੈ, ਕਿੰਨੇ ਦਾ ਹੋਏਗਾ ਜੀ? ਐਨੀ ਗੈਸ? ਇਹ ਪੈਣਾ ਹੈ ਜੀ ਤੁਹਾਨੂੰ ਸਿਰਫ ਗਿਆਰਾਂ ਸੌ ਦਾ ਸੂਟ ਹੈ, pure cotton ਜੈਪੁਰੀ ਪ੍ਰਿੰਟ, ਬਹੁਤ ਸੋਹਣੇ ਪੀਸਿਸ ਆ। ਅਗਰ ਤੁਸੀਂ ਪਰ ਮੀਟਰ ਵੀ ਲੈਣ ਚੱਲ ਜਾਂਦੇ ਹੋ ਤਾਂ ਵੀ ਤੁਹਾਨੂੰ ਗਿਆਰਾਂ ਸੌ ਤੱਕ ਕਾਸਟ ਨਹੀਂ ਕਰੇਗਾ ਇਹ, ਠੀਕ ਹੈ ਜੀ। ਇਹ ਤੁਹਾਨੂੰ ਬਹੁਤ ਹੀ ਵਧੀਆ ਚ ਤੁਹਾਨੂੰ ਪੈ ਰਿਹਾ ਹੈ। ਸੋ ਬਿਲਕੁਲ ਟਾਈਮ ਬਿਨਾਂ ਵੇਸਟ ਕੀਤੇ ਆਪਣੇ ਸਕਰੀਨਸ਼ਾਟ ਲਓ ਤੇ ਸਾਡੇ ਤੋਂ Book ਕਰੋ ਪੀਸਿਸ। ਆਹ ਜਿਹੜਾ ਤੁਹਾਨੂੰ ਮੈਂ ਦਿਖਾਇਆ, this is red colour, ਅੱਛੇ ਵਾਲਾ ਰੈੱਡ ਕਲਰ, ਅੱਖਾਂ ਨੂੰ ਪੈਣ ਵਾਲਾ ਨਹੀਂ। ਆ ਦੇਖੋ, this is navy blue, dark navy ਹੁੰਦਾ ਜਿਹੜਾ, ਠੀਕ ਹੈ। ਇਹ ਆਏਗਾ ਜੇ ਵਾਈਨ ਜਿਹਾ ਕਲਰ ਹੈ, ਮਹਿਰੂਨ ਟਾਈਪ, ਠੀਕ ਹੈ। ਤੇ this is maroon red colour, ਠੀਕ ਹੈ। ਚਾਰ ਚਾਰ ਕਲਰ ਹਰ ਪੀਸ ਦੇ ਵਿੱਚ, ਇੱਕ ਇੱਕ ਪੀਸ ਖੋਲ ਕੇ ਤੁਹਾਨੂੰ ਡਿਜ਼ਾਈਨਿੰਗ ਦਿਖਾਤੀ ਹੈ। ਔਰ ਇਹ ਤੁਹਾਨੂੰ ਪੈਣਗੇ ਜੀ ਗਿਆਰਾਂ ਸੌ ਦਾ, ਠੀਕ ਹੈ। ਇਹ ਤੁਹਾਨੂੰ ਪੀਸ ਪਏਗਾ ਗਿਆਰਾਂ ਸੌ ਦਾ। ਅੱਜ ਵਾਲੀ ਜਿਹੜੀ ਸਾਰੀ ਵੀਡੀਓ ਹੈ ਨਾ, ਧਮਾਕਾ ਆਫਰ ਹੀ ਜੇ, ਠੀਕ ਹੈ। ਅਸੀਂ ਹੁਣ ਇਹ ਕਰਦੇ, ਜਦੋਂ ਅਸੀਂ ਸਟਾਕ ਲੈ ਕੇ ਆਉਂਦੇ ਆ ਨਾ, ਤੇ ਉਦੋਂ ਇੱਕ ਵਾਰੀ ਤੁਹਾਨੂੰ ਏਦਾਂ ਅਸੀਂ ਸਸਤੇ 'ਚ ਦਿਖਾ ਦਿੰਨੇ ਆ, ਠੀਕ ਹੈ। ਬਾਅਦ ਵਿੱਚ ਇਹਨਾਂ ਦੇ ਪ੍ਰਾਈਸ ਨਹੀਂ ਘਟਾਵਾਂਗੇ ਅਸੀਂ, ਠੀਕ ਹੈ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ, ਠੀਕ ਹੈ। ਇਹ ਨਾ ਲਖਨਵੀ ਸੂਟ ਕਹਿੰਦੇ ਨੇ ਇਹਨੂੰ। ਕਿਉਂ ਕਹਿੰਦੇ ਨੇ? ਲਖਨਵੀ ਨਹੀਂ ਹੈਗਾ। ਇਹਦੇ ਤੇ ਜਿਹੜਾ ਦੇਖੋ ਆਹ ਚੀਜ਼ ਯੂਜ਼ ਹੋਈ ਹੋਈ ਹੈ ਨਾ, ਆਹ ਦੇਖੋ ਵਰਕ ਗਲੇ ਦੇ ਉੱਪਰ, this is Lucknowi print. ਆਹ ਜਿਹੜੀ ਚੀਜ਼ ਹੈ ਨਾ, ਆਹ ਦੇਖੋ, ਇਦਾਂ ਗਲੇ ਤੇ ਪੈਨਲ ਆਏਗਾ ਇਹਦੇ, ਠੀਕ ਹੈ। ਇਦਾਂ ਹੀ ਘੇਰੇ ਤੇ ਆਏਗਾ। ਤੁਹਾਨੂੰ ਪਿੱਛੋਂ ਕਰਕੇ ਦਿਖਾ ਰਹੀ ਹਾਂ। ਔਰ ਨਾ ਇਹ ਦੂਰੋਂ ਦੇਖੋਗੇ ਤੁਸੀਂ, ਤੁਹਾਨੂੰ ਦੇਖਣ 'ਚ ਵੀ ਇਹ ਲੇਸ ਲੱਗ ਰਹੀ ਹੋਏਗੀ, ਬਟ ਝੂਠ ਬੋਲਦੇ ਨਹੀਂ ਅਸੀਂ, ਲੇਸ ਨਹੀਂ ਹੈਗੀ ਇਹ। ਇਹ ਉਹਨਾਂ ਨੇ ਡਿਜ਼ਾਈਨ ਇਸ ਹਿਸਾਬ ਨਾਲ ਕੀਤਾ ਹੈ ਕਿ ਇਹ ਲਖਨਵੀ ਸੂਟ ਦਾ ਟੱਚ ਦੇ ਰਿਹਾ। ਦੇਖੋ, ਪ੍ਰਿੰਟ ਵੀ ਇਦਾਂ ਹੀ ਇਹਦਾ, ਠੀਕ ਹੈ। ਸਾਈਜ਼ ਦਾ ਕੋਈ ਇਸ਼ੂ ਨਹੀਂ ਆਣਾ। ਆ ਦੇਖੋ, ਪ੍ਰਿੰਟ ਦੇਖ ਲਓ ਲੱਗ ਗਿਆ, ਠੀਕ ਹੈ ਜੀ। ਤੇ ਇਹ ਆਣੀ ਹੈ ਜੀ ਇਹਦੀਆਂ ਇੱਧਰ ਬਾਵਾਂ। ਆ ਦੇਖੋ, ਇੱਦਾਂ ਬੋਟ ਆ ਬਾਵਾਂ ਤੇ ਆ ਜਾਏਗਾ ਅੱਗੇ ਇੱਦਾਂ, ਔਰ ਬਿਲਕੁਲ ਲੇਸ ਦਾ ਟੱਚ ਦੇ ਰਿਹਾ। ਬਹੁਤ ਸੋਹਣਾ ਪੀਸ ਹੈ, ਠੀਕ ਹੈ। ਇਹਦੇ ਵਿੱਚ ਵੀ ਤੁਹਾਨੂੰ ਰੰਗ ਦਿਖਾ ਦਿੰਦੇ ਆ, ਪਹਿਲਾਂ ਪੂਰਾ ਸੂਟ ਦਿਖਾ ਲਈਏ। ਇਹ ਹੈਗਾ ਜੇ ਇਹਦੀ ਬਾਟਮ, ਇਹ ਵੀ ਪੀਚ ਕਲਰ ਆ, ਬਹੁਤ ਸੋਹਣਾ, ਬੜਾ ਹੀ ਸੋਬਰ ਜਿਹਾ ਕਲਰ ਆ, ਸੂਥਿੰਗ ਜਿਹਾ, ਠੀਕ ਹੈ। ਔਰ ਇਹ ਆਣਾ ਜੀ ਇਹਦਾ ਦੁਪੱਟਾ, ਕਿਉਂਕਿ ਨਾ ਹੁਣ ਜਿੱਦਾਂ ਸਾਰੇ ਕਸਟਮਰਸ ਕਹਿ ਰਹੇ ਸੀਗੇ ਕਿ ਦੇਖੋ, ਈਵਨ ਆਪਣਾ ਵੀ ਇਹੀ ਹਾਲ ਹੀ ਹੁੰਦਾ, ਆਪਾਂ ਸਾਰੇ ਸੂਟ ਤੇ ਮਹਿੰਗੇ ਲੈ ਕੇ ਨਹੀਂ ਰੱਖ ਸਕਦੇ ਨਾ। ਸਾਨੂੰ ਕੁਝ ਉਹੋ ਜਿਹੇ ਸੂਟਸ ਵੀ ਚਾਹੀਦੇ ਆ ਨਾ ਜਿਹੜੇ ਆਪਾਂ ਨਾਰਮਲ ਵੇਅਰ ਕਰ ਸਕੀਏ, ਨਾਰਮਲ ਘਰ 'ਚ ਵੀ ਪਾ ਕੇ ਬਹਿ ਜਾਈਏ, ਵਧੀਆ ਹੀ ਪਾਵਾਂਗੇ ਨਾ, ਹਨਾ? ਤੇ ਉਹ ਫਿਰ ਹਰ ਆ ਜਿਹੜੇ ਅੱਜ ਦੀ ਵੀਡੀਓ ਹੈ ਨਾ, ਇਹਦੇ ਵਿੱਚ ਜਿੰਨੇ ਵੀ ਸੂਟਸ ਦਿਖਾਏ ਆ ਨਾ, ਇਹ ਪਾਕਟ ਫਰੈਂਡਲੀ ਹੋਣਗੇ, ਹਰ ਕੋਈ ਇਹਨਾਂ ਨੂੰ ਆਰਾਮ ਨਾਲ ਲੈ ਸਕਦਾ ਹੈ, ਹਨਾ? ਮਤਲਬ ਬਹੁਤ ਜ਼ਿਆਦਾ ਮਹਿੰਗੇ ਨਹੀਂ ਹੁੰਦੇ। ਆਹ ਦੇਖੋ, ਇਹਦਾ ਦੁਪੱਟਾ ਵੀ ਇਦਾਂ ਪੂਰਾ ਖੁੱਲਾ ਡੁੱਲਾ। ਆਹ ਦੇਖੋ, ਸਾਰੇ ਦੁਪੱਟੇ ਦੇ ਦੋਨਾਂ ਸਾਈਡਸ ਦੇ ਉੱਪਰ ਐਦਾਂ ਲੇਸ ਵਰਕ ਹੋਇਆ ਹੋਇਆ। ਠੀਕ ਹੈ ਜੀ, ਬੜਾ ਹੀ ਪਿਆਰਾ ਪੀਸ ਹੈ। ਜਿਹੜਾ ਇਹਦਾ ਪ੍ਰਾਈਸ ਹੈ, ਅਨਬਿਲੀਵੇਬਲ ਹੈ ਜੀ, ਸਾਢੇ ਸੱਤ ਸੌ ਦਾ। ਇਹ ਧਮਾਕਾ ਵਾਲਾ ਆਫਰ ਹੈ। ਇਹ ਜਿਹੜੇ ਸੂਟ ਦਿਖਾ ਰਹੇ ਹੁਣ ਤੁਹਾਨੂੰ ਆਹ ਵਾਲੇ, ਇਹ ਧਮਾਕਾ ਆਫਰ ਹੈ, ਪਹਿਲਾਂ ਦਿਖਾਈ ਗਈ ਹੈ। ਠੀਕ ਹੈ, ਇਹ ਤੁਹਾਨੂੰ ਕਾਸਟ ਕਰਨਾ ਹੈ ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਏ ਦਾ। ਠੀਕ ਹੈ ਜੀ, ਇਹਦੇ ਵਿੱਚ ਕਲਰਸ ਦਿਖਾ ਰਹੀ ਹਾਂ ਤੁਹਾਨੂੰ, ਪੀਚ ਕਲਰ ਦਿਖਾਤਾ ਹੈ ਤੁਹਾਨੂੰ, ਤੇ ਆਹ ਦੇਖੋ ਸੀ ਗ੍ਰੀਨ ਕਲਰ, ਘੀਆ ਕਲਰ ਹੈ ਜੀ ਇਹ। ਇਹ ਵੀ ਬਰਾਊਨ ਜਿਹਾ ਕਲਰ ਹੈਗਾ ਆ, ਠੀਕ ਹੈ। ਔਰ ਇਹ ਗ੍ਰੇ ਕਲਰ ਹੈ, ਬਲੂਇਸ਼ ਗ੍ਰੇ ਕਲਰ। ਠੀਕ ਹੈ ਜੀ, ਸਾਢੇ ਸੱਤ ਸੌ ਦੇ ਚਾਰ ਚਾਰ ਕਲਰ ਅਵੇਲੇਬਲ ਰਹਿਣਗੇ ਬਸ। ਤੇ ਤੁਸੀਂ ਸਾਡੇ ਕੋਲ ਸਕਰੀਨਸ਼ਾਟ ਲੈ ਕੇ ਆਹ ਵਾਲੇ ਜਿਹੜੇ ਪੀਸਿਸ ਨੇ ਮੰਗਾ ਸਕਦੇ ਹੋ। ਹੁਣ ਜਿਹੜੀ ਚੀਜ਼ ਦਿਖਾ ਰਹੇ ਆ ਨਾ, this is very good suit, same Jaipuri print. ਠੀਕ ਹੈ, ਇਹ ਜਿਹੜਾ ਹੁੰਦਾ ਨਾ ਫੈਬਰਿਕ, ਇਹ ਹੋਰ ਜ਼ਿਆਦਾ ਸੌਫਟ ਹੁੰਦਾ ਆ। ਠੀਕ ਹੈ, ਇਹ ਤੇ ਨਾ ਜਿੱਦਾਂ ਹਰ ਗਰਮੀਆਂ ਦੇ ਵਿੱਚ ਉਹ ਚੀਜ਼ ਹੈ ਨਾ, ਇਹ ਕਦੇ ਵੀ ਆਊਟ ਆਫ ਟ੍ਰੈਂਡ ਨਹੀਂ ਜਾਂਦੀ, ਤੇ ਇਹ ਇਦਾਂ ਹੁੰਦਾ ਨਹੀਂ ਹੈ ਕਿ ਇਹ ਵਿਕੇ ਨਾ। ਇਹ ਹਰ ਗਰਮੀਆਂ ਦੇ ਵਿੱਚ ਇੰਨੀ ਸਪੀਡੋ ਸਪੀਡ ਵਿਕਦੀ ਨਾ। ਇਹਦੇ ਉੱਪਰ ਨਾ ਆ ਜਿਹੜਾ ਹੈਂਡ ਵਰਕ ਹੋਇਆ ਹੁੰਦਾ, ਮਿਰਰ ਲੱਗੇ ਹੁੰਦੇ ਨੇ। ਆਹ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਇਹਦੇ ਪ੍ਰਿੰਟ ਹੀ ਬੜੇ ਸ਼ਾਨਦਾਰ ਹੁੰਦੇ ਨੇ। ਆ ਦੇਖੋ, ਕੱਪੜਾ ਇੰਨਾ ਕੂਲ ਹੈ ਨਾ ਕਿ ਮਤਲਬ ਠੰਡਾ, ਇੱਕਦਮ ਠੰਡਕ ਦੇਣ ਵਾਲਾ ਕੱਪੜਾ ਹੈ। ਆ ਦੇਖੋ, ਬਹੁਤ ਸੋਹਣਾ ਪੀਸ ਹੈ, ਜੈਪੁਰੀ ਪ੍ਰਿੰਟ। ਆ ਦੇਖੋ, ਪ੍ਰੋਪਰ ਵਰਕ ਹੈ, ਇਹ ਮਿਰਰ ਲੱਗੇ ਹੋਏ ਨੇ, ਤੇ ਆ ਜਿਹੜੇ ਤੁਹਾਨੂੰ ਆ ਵਾਈਟ ਵਾਈਟ ਜਿਹੇ ਦਿਖ ਰਹੇ ਆ ਨਾ, ਆ ਦੇਖੋ, this is thread, thread ਦੇ ਨਾਲ ਆ ਵਰਕ ਹੋਇਆ ਹੋਇਆ। ਆ ਦੇਖੋ, ਠੀਕ ਹੈ, ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਦੇਖੋ ਕਿੰਨਾ ਖਿੜਿਆ ਖਿੜਿਆ ਜਿਹਾ ਕਲਰ ਹੈ ਔਰ ਅੱਖਾਂ ਨੂੰ ਚੁੱਭਣ ਵਾਲਾ ਵੀ ਨਹੀਂ ਹੈ, ਬੜੇ ਸੂਦਿੰਗ ਜਿਹਾ ਹੈ। ਇਹ ਆ ਜਾਏਗੀ ਇਹਦੀ ਫਰੰਟ, ਇਹ ਆਏਗੀ ਬੈਕ। ਠੀਕ ਹੈ ਜੀ, ਤੇ ਬਹੁਤ ਹੀ ਸੌਫਟ ਬਾਟਮ, ਬੜਾ ਹੀ ਪਿਆਰਾ ਜਿਹਾ ਫੈਬਰਿਕ ਆ। ਦੇਖੋ ਇਹ ਬਾਟਮ, ਠੀਕ ਹੈ, ਤੇ ਇਹ ਆਏਗਾ ਇਹਦਾ ਬਿਊਟੀਫੁਲ ਦੁਪੱਟਾ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਪ੍ਰਿੰਟ ਦੇਖੋ ਇਹਦੇ, ਬਿਊਟੀਫੁਲ ਦੁਪੱਟਾ, ਠੀਕ ਹੈ ਜੀ। ਖੁੱਲਾ ਡੁੱਲਾ ਲੰਬਾ, ਤੁਹਾਡੇ ਸਾਹਮਣੇ ਕੈਰੀ ਕੀਤਾ ਹੋਇਆ, ਛੋਟਾ ਨਹੀਂ ਹੈਗਾ ਦੁਪੱਟਾ, ਠੀਕ ਹੈ ਜੀ। ਕਿੰਨਾ ਪਿਆਰਾ ਪੀਸ ਹੈ ਇਹ ਵੀ ਤੁਹਾਨੂੰ ਕਾਸਟ ਕਰੇਗਾ ਜੀ ਗਿਆਰਾਂ ਸੌ ਦਾ ਬਸ। ਤੁਹਾਨੂੰ ਲਾਗੇ ਵੀ ਦਿਖਾ ਦਿੰਨੇ ਆ। ਆਹ ਦੇਖੋ, ਬਹੁਤ ਸੋਹਣਾ ਪੀਸ ਹੈ। ਪ੍ਰਿੰਟ ਦੇਖੋ ਇਹਦਾ ਤੁਸੀਂ, ਕਿੰਨਾ ਸ਼ਾਨਦਾਰ ਪ੍ਰਿੰਟ ਆ। ਪ੍ਰੋਪਰ ਮਲ ਕਹਿੰਦੇ ਨਾ, ਮਲ ਕਾਟਨ, ਇਹ ਉਹ ਹੁੰਦੇ ਆ, ਇੰਨੇ ਸੋਹਣੇ ਦੁਪੱਟੇ ਹੁੰਦੇ ਆ, ਠੀਕ ਹੈ। ਇਹ ਤੁਹਾਨੂੰ ਕਾਸਟ ਕਰੇਗਾ ਜੀ ਗਿਆਰਾਂ ਸੌ ਦਾ। ਇਹਦੇ ਵਿੱਚ ਵੀ ਨਾ ਕੀ ਹੈ, ਜਿਹੜਾ ਰੈੱਡ ਕਲਰ ਹੈ ਨਾ, ਉਹ ਥੋੜਾ ਬਹੁਤ ਚੇਂਜ ਹੋਏਗਾ, ਡਿਜ਼ਾਈਨ ਸੇਮ ਹੈ ਜੀ। ਆਹ ਦੇਖੋ, ਇਹ ਬਲੈਕ ਦੇ ਨਾਲ, ਇਹਦੇ ਚ ਇਹਦੇ ਚ ਡਿਜ਼ਾਈਨਿੰਗ ਦੇ ਵਿੱਚ ਇਹ ਚੇਂਜ ਆ ਗਿਆ। ਇਹਦੇ ਵਿੱਚ ਆਹ ਦੇਖੋ, ਆ this is not print, ਇਹ ਥ੍ਰੈਡ ਦਾ ਕੰਮ ਆ। ਆ ਜਿਹੜਾ ਤੁਹਾਨੂੰ ਦਿਖ ਰਿਹਾ ਹੈ ਨਾ, ਇਹ ਥ੍ਰੈਡ ਦਾ ਕੰਮ ਹੈ ਜਿਹੜਾ ਤੁਹਾਨੂੰ ਮੈਂ ਆਹ ਪੀਸ ਦੇ ਵਿੱਚ ਤੁਹਾਨੂੰ ਲਾਗੇ ਦਿਖਾਨੀ ਹੈ। ਜਿਹੜਾ ਖੁੱਲਿਆ ਹੋਇਆ ਪੀਸ ਹੈ ਨਾ, ਇਹ ਤੁਹਾਨੂੰ ਲੱਗ ਰਿਹਾ ਹੋਏਗਾ ਕਿ ਇਹ ਪ੍ਰਿੰਟ ਹੈ, ਪ੍ਰਿੰਟ ਨਹੀਂ ਹੈ, this is thread work. ਆ ਦੇਖੋ, ਕੀ ਕਹਿੰਦੇ ਉਹਦੇ, ਗੰਢ ਤੋਪਾ, ਥ੍ਰੈਡ ਦੇ ਨਾਲ ਉਹ ਪ੍ਰੋਪਰ ਹੈਂਡ ਵਰਕ ਆਏ। ਇਹ ਵੀ ਤੁਹਾਨੂੰ ਪੈਣਾ ਜੀ ਸਿਰਫ ਗਿਆਰਾਂ ਸੌ ਦਾ ਤੇ ਸਾਡੇ ਕੋਲ ਸਿਰਫ ਚਾਰ ਪੀਸਿਸ ਅਵੇਲੇਬਲ ਹੈਗੇ ਨੇ, ਜ਼ਿਆਦਾ ਪੀਸਿਸ ਅਵੇਲੇਬਲ ਨਹੀਂ ਹੈਗੇ। ਸੋ ਜਿਨ੍ਹਾਂ ਨੂੰ ਵੀ ਪਸੰਦ ਆ ਰਹੇ ਨੇ, ਜਲਦੀ ਤੋਂ ਜਲਦੀ Book ਕਰ ਲਓ ਆਪਣੇ ਪੀਸਿਸ, ਠੀਕ ਹੈ। ਪਾਰਟੀ ਵੇਅਰ ਕਲੈਕਸ਼ਨ ਸਾਡੇ ਕੋਲ ਮੰਗ ਰਹੇ ਨੇ ਤੇ ਨੈਕਸਟ ਵੀਡੀਓ 'ਚ ਅਸੀਂ ਪਾਰਟੀ ਵੇਅਰ ਕਲੈਕਸ਼ਨ ਵੀ ਕਵਰ ਕਰਾਂਗੇ। ਕਾਟਨ ਤੇ ਹੁਣ ਕਰਨੀ ਕਰਨੀ ਹੈ ਕਵਰ, ਲੇਕਿਨ ਪਾਰਟੀ ਵੇਅਰ ਕਲੈਕਸ਼ਨ ਵੀ ਕਵਰ ਕਰਾਂਗੇ। ਇਹ ਹੈਗਾ ਜੀ ਐਸ ਕੇ ਦੀ ਸਿਲਕ ਹੈ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਹੈ। ਤੁਹਾਨੂੰ ਖੋਲ ਕੇ ਇਹਦੀ ਡਿਜ਼ਾਈਨਿੰਗ ਹੈ ਨਾ, ਟਾਈ ਐਂਡ ਡਾਈ ਆ ਪੂਰਾ ਫੈਬਰਿਕ। ਆ ਦੇਖੋ, ਇਹਨਾਂ ਲਾਗਿਓਂ ਇਫੈਕਟ ਦਿਖਾਉਂਗੀ ਤੁਹਾਨੂੰ ਮੈਂ। ਆ ਦੇਖੋ, ਐਦਾਂ ਆਏਗਾ ਇਹ। ਠੀਕ ਹੈ। ਟਾਈ ਐਂਡ ਡਾਈ ਦੇ ਉੱਪਰ ਅਸੀਂ ਜਿਹੜੇ ਕਲਰ ਇਹਦੇ ਵਿੱਚ ਟਾਈ ਐਂਡ ਡਾਈ 'ਚ ਯੂਜ਼ ਹੋਏ ਹੋਏ ਨੇ, ਉਹ ਵਾਲੇ ਕਲਰ ਲਗਵਾ ਕੇ ਰਬਰ ਪੇਂਟ ਕਰਵਾਤਾ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਅਲੱਗ ਚੀਜ਼ ਹੈ, ਠੀਕ ਹੈ ਜੀ। ਇਹ ਬਲੌਕ ਨਹੀਂ ਹੁੰਦਾ, ਇਹ ਅਲੱਗ ਕੰਮ ਹੁੰਦਾ ਹੈ। ਆ ਦੇਖੋ, ਐਦਾਂ ਗਲਾ ਬਣਿਆ ਹੋਇਆ ਇਹਦਾ ਔਰ ਥੱਲੇ ਇਦਾਂ ਆਹ ਵਾਲੀ ਡਿਜ਼ਾਈਨਿੰਗ ਆ ਜਾਏਗੀ, ਠੀਕ ਹੈ ਜੀ। ਕਿਸੇ ਨੇ ਇਹਦੀ ਫੋਟੋ ਮੰਗਣੀ ਹੋਏਗੀ, ਉਹ ਤੁਹਾਨੂੰ ਡਿਟੇਲਡ ਫੋਟੋ ਮਿਲ ਜਾਏਗੀ। ਆ ਇਦਾਂ ਘੇਰੇ ਉੱਪਰ ਆਏਗਾ ਆਹ ਵਾਲਾ ਕੰਮ, ਠੀਕ ਹੈ। ਵੈਰੀ ਬਿਊਟੀਫੁਲ ਪੀਸ, ਠੀਕ ਹੈ। ਔਰ ਇਹ ਆਏਗੀ ਇਹਦੀ ਇਦਾਂ ਬੈਕ, ਬੈਕ ਤੇ ਵੀ ਇਹਦੇ ਇਦਾਂ ਹੀ ਕੰਮ ਕੀਤਾ ਹੋਇਆ ਔਰ ਥੱਲੇ ਘੇਰੇ ਉੱਪਰ ਬਾਰਡਰ ਹੈ। ਇਹਦਾ ਦੁਪੱਟਾ ਬੜਾ ਪਿਆਰਾ ਹੈ ਜੀ, ਚੈੱਕ ਮਸਲੀਨ ਟੈਬੀ, ਬਹੁਤ ਖੁੱਲਾ ਡੁੱਲਾ ਦੁਪੱਟਾ with tie and dye effect. ਆ ਦੇਖੋ, ਔਰ ਸਾਰੇ ਦੁਪੱਟੇ ਦੇ ਉੱਪਰ ਉਸੇ ਕਲਰ ਦੀ, ਪਰਪਲ ਕਲਰ ਦੀ ਫੋਇਲ ਹੋਈ ਹੋਈ ਹੈ। ਲਾਗੇ ਦਿਖਾ ਰਹੇ ਹਾਂ, ਦੇਖੋ, ਬਹੁਤ ਪਿਆਰਾ ਪੀਸ ਹੈ। ਠੀਕ ਹੈ ਜੀ, ਆ ਦੇਖੋ, ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਐਦਾਂ ਆਹ ਵਾਲੀ ਪੱਟੀ ਆ ਜਾਏਗੀ ਔਰ ਸੈਂਟਰਸ ਦੇ ਵਿੱਚ ਵਿੱਚ ਐਦਾਂ ਪੂਰੇ ਵੇਲਾਂ ਦਿੱਤੀਆਂ ਹੋਈਆਂ, ਹੈਵੀ ਦੁਪੱਟਾ। ਠੀਕ ਹੈ, ਬਹੁਤ ਪਿਆਰਾ ਪੀਸ ਹੈ ਇਹ ਵੀ। ਤੇ ਇਹਦੇ ਪ੍ਰਾਈਸ ਪੁੱਛਣ ਲਈ ਤੁਸੀਂ ਸਾਨੂੰ ਡੀਐਮ ਕਰ ਲਿਓ, ਕਿਉਂਕਿ ਇਹ ਜਸਟ ਹੁਣੇ ਬਣ ਕੇ ਆਏ ਨੇ। ਇੱਕ ਇਹਦੇ ਨਾਲ ਦਾ ਇਹ ਵੀ ਪੀਸ ਬਣ ਕੇ ਆਇਆ ਜੇ, pure cotton ਦੇ ਉੱਪਰ ਹੈ, ਬਲੌਕ ਮਲਟੀ ਬਲੌਕ ਕੀਤਾ ਹੋਇਆ ਹੈ, ਬੜੇ ਬਿਊਟੀਫੁਲ ਕਲਰਸ ਲਗਾਏ ਹੋਏ ਨੇ ਬਲੌਕ ਦੇ ਵਿੱਚ। ਠੀਕ ਹੈ ਜੀ, ਪਿਓਰ ਲਿਨਨ ਫੈਬਰਿਕ ਹੈ, ਖੋਲ ਕੇ ਦਿਖਾ ਰਹੀ ਹਾਂ ਤੁਹਾਨੂੰ। ਵੈਰੀ ਬਿਊਟੀਫੁਲ ਪੀਸ, ਇੱਕਦਮ ਜਿਹਨੂੰ ਕਹਿੰਦੇ ਨਾ ਠੰਡਾ ਕੱਪੜਾ, ਇਹ ਉਹ ਆ। ਠੀਕ ਹੈ, ਬਿਲਕੁਲ ਗਰਮੀ ਨਹੀਂ ਲੱਗਣ ਵਾਲਾ। ਇਹਦਾ ਬਲੌਕ ਦੇਖੋ ਕਿੰਨਾ ਬਿਊਟੀਫੁਲ ਆ। ਆਹ ਦੇਖੋ, ਵੈਰੀ ਬਿਊਟੀਫੁਲ ਬਲੌਕਸ ਤੇ ਤੁਹਾਨੂੰ ਪਤਾ ਹੀ ਹੈ ਸਾਡੇ ਹੁੰਦੇ ਹੀ ਸੋਹਣੇ ਆ। ਆਹ ਦੇਖੋ, ਲਾਗੇ ਵੀ ਦਿਖਾ ਰਹੇ ਆ। ਕਲਰਸ ਜਿਹੜੇ ਇਹਦੇ ਤੇ ਯੂਜ਼ ਹੋਏ ਹੋਏ ਨੇ, this is creamish off white colour. ਆਹ ਦੇਖੋ, ਏਦਾਂ ਪੂਰਾ ਸੈਂਟਰ ਚ ਆ ਜਾਏਗਾ ਆਹ ਵਾਲਾ ਪੈਨਲ, ਆਹ ਵਾਲਾ, ਔਰ ਥੱਲੇ ਘੇਰੇ ਉੱਪਰ ਏਦਾਂ ਵਾਲਾ ਬਾਰਡਰ ਬਣਾਤਾ ਹੈ। ਠੀਕ ਹੈ ਜੀ, ਤੇ ਬੈਕ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਆਏਗੀ ਇਹਦੀ ਬੈਕ, ਇੱਕ ਫਲਾਵਰ ਉੱਪਰ ਆ ਜਾਏਗਾ ਔਰ ਏਦਾਂ ਬਾਕੀ ਦਾ ਥੱਲੇ ਘੇਰੇ ਦੇ ਉੱਪਰ ਆ ਜਾਏਗਾ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ। ਤੇ ਇਹਦੀ ਜਿਹੜੀ ਬਾਟਮ ਆ ਉਹ ਆਹ ਵਾਲੀ ਹੈ, ਆ ਜਿਹੜਾ ਤੁਹਾਨੂੰ ਡਿਜ਼ਾਈਨ ਦਿਖ ਰਿਹਾ ਨਾ, ਆ ਦੇਖੋ, ਵੈਰੀ ਬਿਊਟੀਫੁਲ। ਠੀਕ ਹੈ ਜੀ, ਇਹ ਆਏਗੀ ਸਾਰੀ ਬਾਟਮ ਦੇ ਉੱਪਰ ਡਿਜ਼ਾਈਨ ਆਏਗਾ, ਬਾਹਾਂ ਵੀ ਇਹਦੀਆਂ ਬਣੀਆਂ ਹੋਈਆਂ। ਇਹਦਾ ਦੁਪੱਟਾ ਬੜਾ ਬਿਊਟੀਫੁਲ ਹੈ, ਉਹੀ ਪਿਓਰ ਮਸਲੀਨ ਟੈਬੀ ਦਾ ਦੁਪੱਟਾ ਹੈ ਜੀ। ਆ ਦੇਖੋ, ਇਹਦਾ ਬਲੌਕ ਦੇਖੋ, ਦੁਪੱਟਾ ਕਿੰਨਾ ਹੈਵੀ ਹੈ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ ਜੀ ਇਹ। ਠੀਕ ਹੈ ਜੀ, ਆ ਦੇਖੋ, ਮਲਟੀ ਬਲੌਕ ਯੂਜ਼ ਹੋਏ ਹੋਏ ਨੇ ਇਹਦੇ ਵਿੱਚ। ਆ ਦੇਖੋ, ਠੀਕ ਹੈ, ਬਹੁਤ ਪਿਆਰਾ ਪੀਸ ਹੈ, ਡਿਜ਼ਾਈਨਿੰਗ ਬੜੀ ਗੁੱਡ ਹੋਈ ਹੋਈ ਹੈ ਜੀ। ਸੈਂਟਰ 'ਚ ਇੱਦਾਂ ਲਾਈਨਿੰਗ ਦੇਤੀ ਹੈ ਔਰ ਸਾਈਡਸ ਦੇ ਉੱਪਰ ਇੱਦਾਂ ਫਲੋਰਲ ਲਾਈਨਾਂ ਪਾਤੀਆਂ, ਠੀਕ ਹੈ। ਔਰ ਇਹ ਵਾਲਾ ਪਾਣੀ ਫੇਰਤਾ ਜਿਹੜਾ ਬਾਟਮ ਦੇ ਉੱਪਰ ਹੋਇਆ ਹੋਇਆ ਹੈ। ਠੀਕ ਹੈ, ਤੇ ਆਹ ਜਿਹੜਾ ਪੀਸ ਪੀਸ ਹੈ ਜੀ, ਇਹ ਤੁਹਾਨੂੰ ਕਾਸਟ ਕਰੇਗਾ, ਆ ਆਹ ਵਾਲਾ ਜਿਹੜਾ ਪੀਸ ਹੈ ਜੀ, ਛੱਬੀ ਸੌ ਦਾ। ਠੀਕ ਹੈ ਜੀ, ਛੱਬੀ ਸੌ ਦਾ ਆਹ ਵਾਲਾ ਪੀਸ। ਠੀਕ ਹੈ, ਇਹਦੇ 'ਚ ਕੋਈ ਲੈਸ ਨਹੀਂ ਹੈ, ਕੋਈ ਹੰਡਰਡ ਲੈਸ ਨਹੀਂ ਹੈ, ਕੁਝ ਨਹੀਂ ਹੈ। ਪਹਿਲਾਂ ਹੀ ਉਹੀ ਪ੍ਰਾਈਸ ਦੱਸਿਆ ਜਿਹਦੇ ਤੇ ਤੁਸੀਂ ਕੋਈ ਵੀ ਸਾਡੇ ਨਾਲ ਬਾਰਗੇਨਿੰਗ ਨਾ ਕਰਨਾ ਜੀ ਪਲੀਜ਼। ਠੀਕ ਹੈ, ਪਹਿਲਾਂ ਹੀ ਤੁਹਾਨੂੰ ਬਹੁਤ ਜੈਨੂਇਨ ਜਿਹਾ ਪ੍ਰਾਈਸ ਦੱਸਿਆ। pure cotton ਹੈ, ਪਿਓਰ ਵਾਲਾ ਦੁਪੱਟਾ ਯੂਜ਼ ਕੀਤਾ ਹੋਇਆ ਹੈ ਔਰ ਕਿੰਨਾ ਬਿਊਟੀਫੁਲ ਬਲੌਕ ਕਰਾਇਆ ਹੋਇਆ। ਮਲਟੀ ਬਲੌਕ ਵੈਸੇ ਵੀ ਥੋੜਾ ਕਾਸਟਲੀ ਹੀ ਹੁੰਦਾ ਹੈ, ਫੇਰ ਵੀ ਅਸੀਂ ਤੁਹਾਨੂੰ ਛੱਬੀ ਸੌ ਦੇ ਵਿੱਚ ਦੱਸ ਰਹੇ ਹਾਂ।
ਆਹ ਵਾਲੇ ਸੂਟ ਵਾਸਤੇ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਆਹ ਵਾਲੇ ਜਿਹੜਾ ਤੁਹਾਨੂੰ ਪਰਪਲ ਕਲਰ ਦਾ ਸੂਟ ਦਿਖਾਇਆ ਨਾ, ਤੇ ਇਹਦੇ ਵਾਸਤੇ ਤੁਸੀਂ ਸਾਨੂੰ ਪੁੱਛ ਸਕਦੇ ਹੋ ਕਿ ਕਿੰਨੇ ਦਾ ਹੈ, ਠੀਕ ਹੈ ਜੀ। ਉਹ ਪਾਰਟੀ ਵੇਅਰ ਸੂਟ ਹੈਗਾ ਕਿਉਂਕਿ ਸਿਲਕ ਹੈ, ਐਸਕੇ ਦੀ ਸਿਲਕ ਹੈ, ਕੰਮ ਚਲਾਊ ਸਿਲਕ ਨਹੀਂ ਹੈਗੀ, ਬ੍ਰਾਂਡਡ। ਸੋ ਹੁਣ ਜਿਹੜੀ ਵੀਡੀਓ ਆਏਗੀ ਨਾ, ਹੁਣ ਆਏਗੀ ਜੇ ਤੁਹਾਨੂੰ ਹੁਣੇ ਦੱਸ ਦਿੰਨੇ ਆ, ਵੈਨਸਡੇ ਜਾਂ ਥਰਸਡੇ, ਠੀਕ ਹੈ। ਸੋ ਆਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਜਿਹੜੀ ਚੀਜ਼ ਵੀ ਪਸੰਦ ਆ ਰਹੀ ਹੈ, ਕਿਉਂਕਿ ਵੀਡੀਓ ਦੇ ਲਾਸਟ ਜਿਹੜਾ ਧਮਾਕਾ ਆਫਰ ਤੁਹਾਨੂੰ ਦਿਖਾਉਣਾ ਹੈ ਅਸੀਂ, ਉਹ ਤੁਹਾਨੂੰ ਆਲਵੇਜ਼ ਦੱਸੀ ਜਾਏ ਕਿ ਧਮਾਕਾ ਆਫਰ ਐਵੇਂ ਨਹੀਂ ਦਿਖਾ ਦਈਦਾ, ਧਮਾਕਾ ਆਫਰ ਵੀ ਬਹੁਤ ਗੁੱਡ ਹੀ ਦਿਖਾਈਦਾ ਤੁਹਾਨੂੰ, ਠੀਕ ਹੈ। ਤੇ ਆਹ ਦੇਖੋ ਜੀ, ਲਿਨਨ ਦਾ ਸੂਟ ਹੈ, ਡਬਲ ਸ਼ੇਡਡ ਫੈਬਰਿਕ ਹੈਗਾ ਹੈ, ਬਹੁਤ ਸੋਹਣਾ ਪੀਸ ਹੈ ਜੀ। ਧਮਾਕੇ ਵੀ ਐਵੇਂ ਨਹੀਂ ਕਰੀਦੇ, ਬੜੇ ਸੋਹਣੇ ਕਰੀਦੇ ਆ। ਦੇਖੋ, ਵੈਰੀ ਬਿਊਟੀਫੁਲ ਪੀਸ। ਦੇਖੋ ਨੀਚੇ ਤੱਕ ਇਹਦੀ ਪੂਰਾ ਹੈਗਾ, ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਲਾਗੇ ਵੀ ਦਿਖਾ ਰਹੇ ਆ, ਕਲਰ ਬੜਾ ਪਿਆਰਾ ਹੈ ਜੀ। ਆ ਦੇਖੋ ਜੀ, ਠੀਕ ਹੈ, ਪਿਓਰ ਟੈਬੀ ਦਾ ਦੁਪੱਟਾ ਹੈ, ਠੀਕ ਹੈ, ਢਾਈ ਮੀਟਰ ਖੁੱਲਾ ਡੁੱਲਾ, ਜਿਹੜੇ ਆਪ ਦੇ ਸੂਟ ਰੈਡੀ ਕਰਵਾਈ ਦੇ। ਆ ਦੇਖੋ, ਬਿਊਟੀਫੁਲ ਪੀਸ, ਲਾਗੇ ਵੀ ਦਿਖਾ ਰਹੇ ਆ ਤੁਹਾਨੂੰ। ਇਹਦੀ ਬਾਰਡਰਿੰਗ ਦੇਖੋ ਕਿੰਨੀ ਪਿਆਰੀ ਕੀਤੀ ਹੋਈ ਹੈ, ਠੀਕ ਹੈ। ਬਹੁਤ ਸੋਹਣਾ ਪੀਸ ਹੈ ਜੀ, ਢਾਈ ਮੀਟਰ ਕੱਟ, ਬੜੇ ਸੋਹਣਾ ਜਿਹਾ ਗ੍ਰੇ, ਪਤਾ ਨਹੀਂ ਕੀ ਕਲਰ ਹੈਗਾ ਆ, this is sky blue ਘੀਆ ਕਲਰ ਮਿਕਸ ਜਿਹਾ ਹੈ, ਬੜਾ ਸੋਬਰ ਜਿਹਾ ਕਲਰ ਹੈ, ਠੀਕ ਹੈ। ਸੋ ਇਹ ਤੁਹਾਨੂੰ ਕਾਸਟ ਕਰੇਗਾ ਜੀ ਅੱਜ ਅਸੀਂ, ਤੁਹਾਨੂੰ ਪਤਾ ਹੈ ਹੁਣ ਜਿਹੜੇ ਸਾਡੇ ਬਲੌਕ ਸੂਟਸ ਨੇ ਜਿੰਨੇ ਵੀ ਤੁਹਾਨੂੰ ਦਿਖਾ ਰਹੇ ਆ, ਛੱਬੀ ਸੌ, ਸਤਾਈ ਸੌ, ਛੱਬੀ ਸੌ, ਸਤਾਈ ਸੌ, ਠੀਕ ਹੈ। ਸੋ ਆਹ ਜਿਹੜਾ ਸੂਟ ਹੈਗਾ ਧਮਾਕਾ ਆਫਰ, ਇਹ ਤੁਹਾਨੂੰ ਕਾਸਟ ਕਰੇਗਾ ਉੱਨੀ ਸੌ ਦਾ। ਇਹ ਤੇ ਕੋਈ ਬਾਰਗੇਨਿੰਗ ਨਹੀਂ ਹੋਣੀ, ਠੀਕ ਹੈ। ਸੇਲ ਪੀਸ ਹੈ, ਬਾਰਗੇਨਿੰਗ ਤੇ ਵੈਸੇ ਅਸੀਂ ਕਰਦੇ ਹੀ ਨਹੀਂ, ਅਸੀਂ ਪਹਿਲਾਂ ਹੀ ਮਾਰਜਨ ਓਨਾ ਕੁ ਰੱਖੀਦਾ, ਠੀਕ ਹੈ ਜੀ। ਸੋ ਇਹ ਤੁਸੀਂ ਸਾਡੇ ਕੋਲ ਜਿਹੜਾ ਧਮਾਕੇ ਵਾਲਾ ਪੀਸ ਹੈਗਾ ਆ, ਇਹ ਪਏਗਾ ਉੱਨੀ ਸੌ ਦਾ ਤੁਹਾਨੂੰ, pure cotton, pure ਟੈਬੀ dupatta with beautiful block, heavy block, ਠੀਕ ਹੈ। ਇਦਾਂ ਦਾ ਨਹੀਂ ਮਿਲਣਾ, ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਇਸ ਪ੍ਰਾਈਸ 'ਚ ਤੁਹਾਨੂੰ ਨਹੀਂ ਮਿਲਣਾ ਜੇ, ਠੀਕ ਹੈ ਜੀ। ਸੋ ਅੱਜ ਵਾਸਤੇ ਇੰਨਾ ਹੀ ਬੜਾ ਆ, ਧਮਾਕਾ ਆਫਰ ਜਲਦੀ ਤੋਂ ਜਲਦੀ ਅਵੇਲ ਕਰ ਲਓ, ਠੀਕ ਹੈ। ਤੇ ਜਿਹੜੇ ਬਾਕੀ ਦੇ ਸੂਟਸ ਵੀ ਤੁਹਾਨੂੰ ਦਿਖਾਏ ਨੇ ਅੱਜ, ਕੋਈ ਵੀ ਸੂਟ I feel ਕਿ ਪੰਦਰਾਂ ਸੋਲਾਂ ਤੋਂ ਉੱਪਰ ਨਹੀਂ ਹੈਗਾ। ਇੱਕ ਦੋ ਬਲੌਕ ਦੇ ਸੂਟਸ ਦਾ ਜਿਹੜਾ ਇੱਕ ਸ਼ਾਇਦ ਦਿਖਾਇਆ ਜਿਹੜਾ ਉਹ ਛੱਬੀ ਵਾਲਾ ਜਿਹੜਾ, ਠੀਕ ਹੈ। ਬਾਕੀ ਸਾਰੇ ਸੂਟ ਤੁਹਾਨੂੰ ਬਹੁਤ ਹੀ ਪਾਕਟ ਫਰੈਂਡਲੀ ਦਿਖਾਏ ਨੇ ਅੱਜ ਜੀ। ਸੋ ਬਿਨਾਂ ਟਾਈਮ ਵੇਸਟ ਕੀਤੇ ਜਲਦੀ ਤੋਂ ਜਲਦੀ ਲੈ ਲਓ। ਘਰੇ ਬੈਠੇ ਤੁਹਾਡੇ ਜੋ ਕੀ ਹੁੰਦਾ ਨਾ, ਤੁਹਾਨੂੰ ਕਿਤੇ ਜਾਣਾ ਨਹੀਂ ਪੈ ਰਿਹਾ, ਹਨਾ। ਤੇ ਸੋ ਤੁਹਾਨੂੰ ਸੂਟ ਮਹਿੰਗੇ ਲੱਗਣੇ ਵੀ ਨਹੀਂ ਚਾਹੀਦੇ। ਤੁਹਾਨੂੰ ਕਿਤੇ ਜਾਣਾ ਪਏਗਾ, ਕਿਤੇ ਤੇ ਜਾਓਗੇ, ਆਟੋ ਕਰੋਗੇ, ਰਿਕਸ਼ਾ ਕਰੋਗੇ, ਗੱਡੀ ਤੇ ਜਾਓਗੇ, ਡੀਜ਼ਲ ਲੱਗੇਗਾ, ਪੈਟਰੋਲ ਲੱਗੇਗਾ, ਕਾਸਟਿੰਗ ਤੇ ਵਧਣੀ ਵਧਣੀ ਹੈ। ਜਦੋਂ ਤੁਹਾਨੂੰ ਘਰੇ ਬੈਠੇ ਸੂਟ ਆ ਰਿਹਾ ਨਾ ਇੰਨੇ ਪ੍ਰਾਈਸ ਵਿੱਚ, ਸੋ ਵੇਸਟ ਨਹੀਂ ਕਰਨਾ ਚਾਹੀਦਾ ਟਾਈਮ, ਲੈ ਲੈਣਾ ਚਾਹੀਦਾ, ਠੀਕ ਹੈ ਜੀ। ਸੋ ਏਦਾਂ ਹੀ ਸਾਨੂੰ ਮੌਕੇ ਦਿੰਦੇ ਰਹੋ, ਸਾਡੇ ਕੋਲ ਸ਼ਾਪਿੰਗ ਕਰਦੇ ਰਹੋ ਜੀ। ਅੱਜ ਵਾਸਤੇ ਇੰਨਾ ਹੀ ਬੜਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।